ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਕਦੇ-ਕਦੇ ਜ਼ਿੰਦਗੀ ਸਾਨੂੰ ਅਜਿਹੇ ਮੋੜ ਤੇ ਲਿਆ ਕੇ ਖੜ੍ਹਾ ਕਰ ਦਿੰਦੀ ਹੈ, ਜਿੱਥੇ ਮਦਦ ਕਰਨਾ ਸਿਰਫ਼ ਇਨਸਾਨੀਅਤ ਹੀ ਨਹੀਂ, ਇਮਤਿਹਾਨ ਬਣ ਜਾਂਦਾ ਹੈ। ਇੱਕ ਕੁੜੀ ਰਾਧਾ ਸੜਕ ਦੇ ਕਿਨਾਰੇ ਬੈਠੀ ਰੋ ਰਹੀ ਸੀ। ਉਸ ਕੋਲ ਦੋ ਕੁ ਸੂਟ ਤੇ ਥੋੜ੍ਹੇ ਜਿਹੇ ਪੈਸੇ ਸੀ। ਉਹ ਇੱਕ ਦੁਕਾਨ ਤੇ ਕੰਮ ਕਰਦੀ ਸੀ। ਦੁਕਾਨਦਾਰ ਨੇ ਉਸ ਨੂੰ ਇਹ ਕਹਿ ਕੇ ਕੰਮ ਤੋਂ ਕੱਢ ਦਿੱਤਾ ਕਿ ਤੈਨੂੰ ਗਾਹਕਾਂ ਨਾਲ ਚੰਗੀ ਤਰ੍ਹਾਂ ਬੋਲਣਾ ਨਹੀਂ ਆਉਂਦਾ। ਸੜਕ ਦੇ ਦੂਜੇ ਪਾਸੇ ਇੱਕ ਗਲੀ ਸੀ, ਜਿੱਥੇ ਇੱਕ ਨੌਜਵਾਨ ਤੁਰਿਆ ਜਾ ਰਿਹਾ ਸੀ, ਜਿਸ ਨੂੰ ਇੱਕ ਗੱਡੀ ਨੇ ਟੱਕਰ ਮਾਰ ਦਿੱਤੀ ਸੀ। ਦੇਖਦੇ ਹੀ ਦੇਖਦੇ ਭੀੜ ਇਕੱਠੀ ਹੋ ਗਈ। ਕੋਈ ਉਸ ਨੂੰ ਸਹਾਰਾ ਦੇ ਕੇ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਕੋਈ ਐਂਬੂਲੈਂਸ ਨੂੰ ਫੋਨ ਕਰ ਰਿਹਾ ਸੀ। ਕੋਈ ਕਹਿ ਰਿਹਾ ਸੀ, ਇਹ ਪੁਲਿਸ ਕੇਸ ਹੈ, ਇਸ ਨੂੰ ਆਪਣੇ ਹੱਥ ਵਿੱਚ ਨਾ ਲਵੋ। ਰਾਧਾ ਵੀ ਭੱਜ ਕੇ ਉੱਥੇ ਆ ਗਈ। ਉਹ ਨੌਜਵਾਨ ਖੂਨ ਨਾਲ ਲੱਥ-ਪੱਥ ਹੋਇਆ ਪਿਆ ਸੀ। ਰਾਧਾ ਉਸ ਨੂੰ ਕਹਿਣ ਲੱਗੀ ਕਿ ਤੁਸੀਂ ਆਪਣੀਆਂ ਅੱਖਾਂ ਬੰਦ ਨਾ ਕਰੋ, ਮੈਂ ਤੁਹਾਨੂੰ ਹਸਪਤਾਲ ਲੈ ਕੇ ਚੱਲਦੀ ਹਾਂ। ਰਾਧਾ ਨੇ ਆਪਣੀ ਚੁੰਨੀ ਉਸ ਨੌਜਵਾਨ ਦੇ ਮੱਥੇ ਤੇ ਬੰਨ੍ਹ ਦਿੱਤੀ। ਰਾਧਾ ਨੇ ਇੱਕ ਆਟੋ ਵਾਲੇ ਨੂੰ ਬੇਨਤੀ ਕੀਤੀ ਕਿ ਜਲਦੀ ਨਾਲ ਇਸ ਨੌਜਵਾਨ ਨੂੰ ਹਸਪਤਾਲ ਪਹੁੰਚਾਉਣ ਵਿੱਚ ਮੇਰੀ ਮਦਦ ਕਰੋ। ਉਹ ਆਟੋ ਵਾਲਾ ਕਹਿਣ ਲੱਗਿਆ ਕਿ ਇਹ ਤਾਂ ਪੁਲਿਸ ਕੇਸ ਹੈ, ਮੈਂ ਨਹੀਂ ਜਾਵਾਂਗਾ। ਰਾਧਾ ਕਹਿਣ ਲੱਗੀ, ਜੇਕਰ ਇਸ ਦੀ ਜਗ੍ਹਾ ਤੁਹਾਡਾ ਕੋਈ ਆਪਣਾ ਹੁੰਦਾ ਤਾਂ ਫਿਰ ਤੁਸੀਂ ਉਦੋਂ ਵੀ ਇਹੀ ਕਹਿੰਦੇ? ਬਹੁਤ ਸਾਰੇ ਲੋਕ ਆਸੇ-ਪਾਸੇ ਖੜ੍ਹੇ ਦੇਖ ਰਹੇ ਸੀ, ਪਰ ਰਾਧਾ ਉਸ ਨੌਜਵਾਨ ਨੂੰ ਹਸਪਤਾਲ ਲਿਜਾਣ ਲਈ ਸਹਾਰਾ ਦੇ ਕੇ ਉਠਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਰਾਧਾ ਆਟੋ ਵਿੱਚ ਬਿਠਾ ਕੇ ਉਸ ਨੌਜਵਾਨ ਨੂੰ ਹਸਪਤਾਲ ਲਿਜਾਣ ਲੱਗੀ। ਉਹ ਨੌਜਵਾਨ ਆਪਣੀਆਂ ਅੱਖਾਂ ਮੀਚਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਰਾਧਾ ਉਸ ਨੂੰ ਗੱਲਾਂ ਵਿੱਚ ਲਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਸ ਦਾ ਨਾਮ ਪੁੱਛਣ ਲੱਗੀ। ਉਸ ਨੌਜਵਾਨ ਨੇ ਆਪਣਾ ਨਾਮ ਪੇਸ਼ਵ ਦੱਸਿਆ। ਹਸਪਤਾਲ ਪਹੁੰਚਦੇ ਹੀ ਰਾਧਾ ਭੱਜ ਕੇ ਡਾਕਟਰ ਨੂੰ ਐਮਰਜੈਂਸੀ ਸਹਾਇਤਾ ਲਈ ਬੁਲਾਉਣ ਲੱਗੀ। ਇੱਕ ਡਾਕਟਰ ਅਤੇ ਕੁਝ ਨਰਸਾਂ ਸਟਰੈਚਰ ਲੈ ਕੇ ਆ ਗਏ। ਉਸ ਨੌਜਵਾਨ ਨੂੰ ਸਟਰੈਚਰ ਤੇ ਪਾ ਕੇ ਐਮਰਜੈਂਸੀ ਰੂਮ ਵਿੱਚ ਲਿਜਾਇਆ ਗਿਆ। ਡਾਕਟਰ ਨੇ ਚੰਗੀ ਤਰ੍ਹਾਂ ਚੈੱਕਅਪ ਕੀਤਾ ਤੇ ਟਾਂਕੇ ਲਗਾਏ। ਉਸ ਨੌਜਵਾਨ ਦੀ ਲੱਤ ਦੀ ਹੱਡੀ ਵੀ ਟੁੱਟ ਗਈ ਸੀ। ਲੱਤ ਤੇ ਵੀ ਪਲਾਸਟਰ ਲਾਉਣਾ ਪਿਆ। ਡਾਕਟਰ ਰਾਧਾ ਨੂੰ ਕਹਿਣ ਲੱਗੇ ਕਿ ਜੇਕਰ ਥੋੜ੍ਹੀ ਹੋਰ ਦੇਰ ਹੋ ਜਾਂਦੀ ਤਾਂ ਬਹੁਤ ਮੁਸ਼ਕਲ ਹੋ ਜਾਣਾ ਸੀ। ਖੂਨ ਬਹੁਤ ਜ਼ਿਆਦਾ ਵਹਿ ਗਿਆ ਸੀ। ਡਾਕਟਰ ਨੇ ਕੁਝ ਦਵਾਈਆਂ ਲਿਖ ਕੇ ਰਾਧਾ ਨੂੰ ਲਿਆਉਣ ਲਈ ਕਿਹਾ।
ਰਾਧਾ ਕੋਲ ਪੈਸੇ ਬਹੁਤ ਥੋੜ੍ਹੇ ਸੀ, ਇਸ ਲਈ ਉਸਨੇ ਕਿਹਾ ਕਿ ਇੱਕ ਵਾਰ ਇੰਨੇ ਪੈਸਿਆਂ ਦੀ ਦਵਾਈ ਹੀ ਦੇ ਦਿਓ। ਰਾਤ ਹੋ ਚੁੱਕੀ ਸੀ। ਰਾਧਾ ਰੂਮ ਦੇ ਬਾਹਰ ਲੱਗੀ ਹੋਈ ਕੁਰਸੀ 'ਤੇ ਬੈਠੀ ਰਹੀ। ਸਵੇਰ ਹੋਈ, ਉਸ ਨੌਜਵਾਨ ਨੂੰ ਹੋਸ਼ ਆਇਆ ਤਾਂ ਉਹ ਰਾਧਾ ਨੂੰ ਪੁੱਛਣ ਲੱਗਿਆ ਕਿ ਤੁਸੀਂ ਕੌਣ ਹੋ? ਰਾਧਾ ਕਹਿਣ ਲੱਗੀ, ਪੇਸ਼ਵ, ਮੈਂ ਇੱਕ ਰਾਹਗੀਰ ਹਾਂ। ਜਦੋਂ ਤੁਹਾਡਾ ਐਕਸੀਡੈਂਟ ਹੋਇਆ, ਮੈਂ ਉੱਥੇ ਹੀ ਸੀ। ਪੇਸ਼ਵ ਨੇ ਉਸ ਨੂੰ ਧਿਆਨ ਨਾਲ ਦੇਖਿਆ। ਉਹ ਇੱਕ ਸਿਆਣੀ ਅਤੇ ਮਜ਼ਬੂਤ ਲੜਕੀ ਸੀ। ਪੇਸ਼ਵ ਨੇ ਰਾਧਾ ਦਾ ਧੰਨਵਾਦ ਕੀਤਾ ਤਾਂ ਰਾਧਾ ਕਹਿਣ ਲੱਗੀ ਕਿ ਧੰਨਵਾਦ ਕਿਸ ਗੱਲ ਦਾ, ਮੈਂ ਤਾਂ ਇਨਸਾਨੀਅਤ ਦੇ ਨਾਤੇ ਤੁਹਾਨੂੰ ਹਸਪਤਾਲ ਲੈ ਕੇ ਆਈ ਸੀ। ਬਾਹਰ ਬਹੁਤ ਮੀਂਹ ਪੈ ਰਿਹਾ ਸੀ। ਪੇਸ਼ਵ ਨੇ ਰਾਧਾ ਨੂੰ ਕਿਹਾ ਕਿ ਜੇ ਤੁਹਾਨੂੰ ਬੁਰਾ ਨਾ ਲੱਗੇ ਤਾਂ ਤੁਸੀਂ ਮੇਰੇ ਕੋਲ ਰੁਕ ਜਾਓ। ਮੇਰਾ ਇੱਥੇ ਕੋਈ ਨਹੀਂ ਹੈ, ਮੈਂ ਇਕੱਲਾ ਹਾਂ। ਰਾਧਾ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਹੁਣ ਰਾਧਾ ਪੇਸ਼ਵ ਕੋਲ ਰੁਕ ਗਈ। ਡਾਕਟਰ ਨੇ ਪੇਸ਼ਵ ਨੂੰ 2 ਦਿਨ ਹਸਪਤਾਲ ਰੱਖਣ ਲਈ ਕਿਹਾ। ਪੇਸ਼ਵ ਸੋਚਣ ਲੱਗਿਆ ਕਿ ਇਸ ਦਾ ਮੇਰੇ ਨਾਲ ਕੋਈ ਰਿਸ਼ਤਾ ਨਹੀਂ, ਪਰ ਫਿਰ ਵੀ ਇਹ ਮੇਰੀ ਸਹਾਇਤਾ ਕਰ ਰਹੀ ਹੈ। ਰਾਧਾ ਬਹੁਤ ਘੱਟ ਬੋਲਦੀ ਸੀ। ਜਦੋਂ ਪੇਸ਼ਵ ਨੂੰ ਸਹਾਇਤਾ ਦੀ ਲੋੜ ਹੁੰਦੀ ਤਾਂ ਉਹ ਉਸ ਕੋਲ ਆ ਜਾਂਦੀ, ਨਹੀਂ ਤਾਂ ਉਹ ਰੂਮ ਦੇ ਬਾਹਰ ਲੱਗੀ ਕੁਰਸੀ ਉੱਪਰ ਬੈਠ ਕੇ ਇੱਧਰ-ਉੱਧਰ ਆਉਂਦੇ-ਜਾਂਦੇ ਲੋਕਾਂ ਨੂੰ ਤੱਕਦੀ ਰਹਿੰਦੀ। 2 ਦਿਨ ਬਾਅਦ ਡਾਕਟਰ ਨੇ ਪੇਸ਼ਵ ਨੂੰ ਹਸਪਤਾਲ ਤੋਂ ਛੁੱਟੀ ਦੇ ਦਿੱਤੀ। ਡਾਕਟਰ ਨੇ ਪੇਸ਼ਵ ਦੀ ਦੇਖਭਾਲ ਕਰਨ ਦੀ ਸਖ਼ਤ ਹਦਾਇਤ ਦਿੱਤੀ। ਰਾਧਾ ਪੇਸ਼ਵ ਨੂੰ ਲੈ ਕੇ ਹਸਪਤਾਲ ਵਿੱਚੋਂ ਬਾਹਰ ਨਿਕਲੀ। ਰਾਧਾ ਨੇ ਇੱਕ ਆਟੋ ਵਾਲੇ ਨੂੰ ਬੁਲਾਇਆ। ਪੇਸ਼ਵ ਨੇ ਉਸ ਨੂੰ ਘਰ ਦਾ ਐਡਰੈਸ ਦੱਸਿਆ। ਕੁਝ ਟਾਈਮ ਬਾਅਦ ਆਟੋ ਇੱਕ ਬਹੁਤ ਵੱਡੀ ਬਿਲਡਿੰਗ ਦੇ ਸਾਹਮਣੇ ਆ ਕੇ ਰੁਕਿਆ। ਰਾਧਾ ਉਸ ਘਰ ਨੂੰ ਦੇਖ ਕੇ ਹੈਰਾਨ ਰਹਿ ਗਈ। ਪੇਸ਼ਵ ਦਾ ਘਰ ਬਹੁਤ ਵਧੀਆ ਅਤੇ ਵੱਡਾ ਸੀ, ਪਰੰਤੂ ਘਰ ਵਿੱਚ ਹੋਰ ਕੋਈ ਨਹੀਂ ਸੀ। ਰਾਧਾ ਨੇ ਹੈਰਾਨੀ ਨਾਲ ਪੇਸ਼ਵ ਨੂੰ ਪੁੱਛਿਆ, ਤੁਸੀਂ ਇੰਨੇ ਵੱਡੇ ਘਰ ਵਿੱਚ ਇਕੱਲੇ ਰਹਿੰਦੇ ਹੋ? ਪੇਸ਼ਵ ਨੇ ਕਿਹਾ ਕਿ ਮੇਰੀ ਪਤਨੀ ਲੰਦਨ ਰਹਿੰਦੀ ਹੈ, ਉਸ ਦਾ ਆਪਣਾ ਬਿਜ਼ਨਸ ਹੈ। ਕਈ ਮਹੀਨਿਆਂ ਤੋਂ ਮੈਂ ਇਕੱਲਾ ਹੀ ਇੱਥੇ ਰਹਿ ਰਿਹਾ ਹਾਂ। ਰਾਧਾ ਨੇ ਪੇਸ਼ਵ ਨੂੰ ਹੌਲੀ-ਹੌਲੀ ਲਿਜਾ ਕੇ ਬੈੱਡ 'ਤੇ ਲਿਟਾ ਦਿੱਤਾ। ਥੋੜ੍ਹੀ ਦੇਰ ਬਾਅਦ ਪੇਸ਼ਵ ਦੇ ਫੋਨ ਦੀ ਬੈੱਲ ਵੱਜੀ। ਉਸਨੇ ਫੋਨ ਚੁੱਕਿਆ ਤਾਂ ਅੱਗੋਂ ਉਸਦੀ ਘਰਵਾਲੀ ਸੀ। ਉਹ ਕਹਿਣ ਲੱਗੀ ਕਿ ਮੈਂ ਸੁਣਿਆ ਤੁਹਾਡਾ ਐਕਸੀਡੈਂਟ ਹੋ ਗਿਆ ਹੈ, ਹੁਣ ਤੁਹਾਡੀ ਸਿਹਤ ਕਿਵੇਂ ਹੈ? ਪੇਸ਼ਵ ਕਹਿਣ ਲੱਗਿਆ ਕਿ ਇੱਕ ਅਣਜਾਣ ਲੜਕੀ ਨੇ ਮੇਰੀ ਜਾਨ ਬਚਾਈ ਹੈ। ਜੇਕਰ ਉਹ ਨਾ ਹੁੰਦੀ ਤਾਂ ਸ਼ਾਇਦ ਮੈਂ ਪੇਸ਼ਵ ਦੀ ਘਰਵਾਲੀ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਟਿਕਟ ਲੈ ਕੇ ਇੰਡੀਆ ਆ ਰਹੀ ਹਾਂ। ਇਹ ਕਹਿੰਦੇ ਹੋਏ ਉਸਨੇ ਫੋਨ ਕੱਟ ਦਿੱਤਾ। ਪੇਸ਼ਵ ਦੀਆਂ ਅੱਖਾਂ ਵਿੱਚ ਹੰਝੂ ਸੀ। ਰਾਧਾ ਪੁੱਛਣ ਲੱਗੀ ਕਿ ਤੁਹਾਡਾ ਕੋਈ ਆਪਣਾ ਸੀ? ਤੁਸੀਂ ਉਸਨੂੰ ਆਪਣੇ ਕੋਲ ਬੁਲਾ ਲਵੋ, ਮੈਂ ਇੱਥੋਂ ਚਲੀ ਜਾਵਾਂਗੀ। ਪੇਸ਼ਵ ਨੇ ਕਿਹਾ ਕਿ ਰਾਧਾ ਪਲੀਜ਼, ਜੇਕਰ ਤੈਨੂੰ ਬੁਰਾ ਨਾ ਲੱਗੇ ਤਾਂ ਤੂੰ 2 ਦਿਨ ਹੋਰ ਰੁਕ ਜਾ। 2 ਦਿਨ ਬਾਅਦ ਮੇਰੀ ਪਤਨੀ ਆ ਰਹੀ ਹੈ। ਰਾਧਾ ਕਹਿਣ ਲੱਗੀ ਕਿ ਠੀਕ ਹੈ, ਮੈਂ ਵੀ ਤੁਹਾਨੂੰ ਇਕੱਲਿਆਂ ਛੱਡ ਕੇ ਨਹੀਂ ਜਾਣਾ ਚਾਹੁੰਦੀ। ਰਾਧਾ ਪੇਸ਼ਵ ਦੀ ਵਧੀਆ ਤਰੀਕੇ ਨਾਲ ਦੇਖਭਾਲ ਕਰਦੀ। ਉਸਨੂੰ ਟਾਈਮ 'ਤੇ ਖਾਣਾ ਅਤੇ ਦਵਾਈਆਂ ਦਿੰਦੀ। ਰਾਧਾ ਨੇ ਘਰ ਦੀ ਵੀ ਵਧੀਆ ਸਾਫ਼-ਸਫਾਈ ਕਰ ਦਿੱਤੀ। ਪੇਸ਼ਵ ਉਸਨੂੰ ਕੰਮ ਕਰਦੇ ਹੋਏ ਦੇਖ ਕੇ ਸੋਚਦਾ ਕਿ ਇਹ ਅਜਨਬੀ ਲੜਕੀ ਨੂੰ ਦੇਖ ਕੇ ਆਪਣਾ ਜਿਹਾ ਕਿਉਂ ਮਹਿਸੂਸ ਹੁੰਦਾ ਹੈ। 2 ਦਿਨ ਬਾਅਦ ਪੇਸ਼ਵ ਦੀ ਪਤਨੀ ਆ ਗਈ। ਮਹਿੰਗੇ ਕੱਪੜੇ, ਵਧੀਆ ਮੇਕਅਪ ਅਤੇ ਹੱਥ ਵਿੱਚ ਅਟੈਚੀ। ਘਰ ਅੰਦਰ ਦਾਖਲ ਹੁੰਦੇ ਹੀ ਬਣਾਉਟੀ ਜਿਹੀ ਚਿੰਤਾ ਜਤਾਉਂਦੀ ਹੋਈ ਪੇਸ਼ਵ ਬਾਰੇ ਪੁੱਛਣ ਲੱਗੀ। ਰਾਧਾ ਨੇ ਕਿਹਾ ਕਿ ਉਹ ਆਪਣੇ ਕਮਰੇ ਵਿੱਚ ਹਨ। ਪੇਸ਼ਵ ਨੇ ਆਪਣੀ ਪਤਨੀ ਨੂੰ ਦੇਖ ਕੇ ਕਿਹਾ, "ਵੰਦਨਾ, ਤੂੰ ਆ ਗਈ?" "ਹਾਂ ਪੇਸ਼ਵ, ਮੈਂ ਆ ਗਈ। ਮੈਨੂੰ ਤੁਹਾਡੀ ਬਹੁਤ ਜ਼ਿਆਦਾ ਚਿੰਤਾ ਹੋ ਰਹੀ ਸੀ।" ਪੇਸ਼ਵ ਨੇ ਵੰਦਨਾ ਨੂੰ ਦੱਸਿਆ ਕਿ ਜੇਕਰ ਰਾਧਾ ਨਾ ਹੁੰਦੀ ਤਾਂ। ਵੰਦਨਾ ਨੇ ਰਾਧਾ ਦਾ ਧੰਨਵਾਦ ਕੀਤਾ। ਪੇਸ਼ਵ ਦੇ ਕੋਲ ਹੁੰਦੇ ਹੋਏ ਵੀ ਵੰਦਨਾ ਆਪਣੇ ਫੋਨ ਵਿੱਚ ਵਿਅਸਤ ਸੀ। ਰਾਤ ਹੋਣ ਕਾਰਨ ਰਾਧਾ ਅੱਜ ਵੀ ਪੇਸ਼ਵ ਦੇ ਘਰ ਵਿੱਚ ਹੀ ਸੀ। ਉਹਨਾਂ ਨੇ ਤਿੰਨਾਂ ਨੇ ਇਕੱਠਿਆਂ ਖਾਣਾ ਖਾਧਾ। ਖਾਣਾ ਖਾਣ ਤੋਂ ਬਾਅਦ ਰਾਧਾ ਬਾਲਕੋਨੀ ਵਿੱਚ ਜਾ ਕੇ ਖੜ੍ਹ ਗਈ। ਕੁਝ ਦੇਰ ਬਾਅਦ ਪੇਸ਼ਵ ਵੀ ਉੱਥੇ ਆਇਆ ਅਤੇ ਰਾਧਾ ਨੂੰ ਪੁੱਛਣ ਲੱਗਿਆ ਕਿ ਰਾਧਾ, ਜਦੋਂ ਮੇਰਾ ਐਕਸੀਡੈਂਟ ਹੋਇਆ ਸੀ, ਤੂੰ ਉੱਥੇ ਕਿਸੇ ਹੋਰ ਨੂੰ ਵੇਖਿਆ ਸੀ? ਰਾਧਾ ਇੱਕਦਮ ਡਰ ਗਈ ਅਤੇ ਸਵਾਲੀਆ ਨਜ਼ਰਾਂ ਨਾਲ ਪੇਸ਼ਵ ਵੱਲ ਵੇਖਣ ਲੱਗੀ। ਪੇਸ਼ਵ ਨੇ ਕਿਹਾ ਕਿ ਰਾਧਾ, ਡਰਨ ਦੀ ਕੋਈ ਲੋੜ ਨਹੀਂ। ਰਾਧਾ ਕਹਿਣ ਲੱਗੀ ਕਿ ਹਾਂ, ਉੱਥੇ ਇੱਕ ਲੜਕੀ ਸੀ ਜੋ ਅੱਜ ਤੁਹਾਡੇ ਘਰ ਵਿੱਚ ਹੈ। ਪੇਸ਼ਵ ਕਹਿਣ ਲੱਗਿਆ ਕਿ ਲੜਕੀ ਤੋਂ ਕੀ ਮਤਲਬ? ਕੀ ਤੇਰੇ ਤੋਂ ਇਲਾਵਾ ਉੱਥੇ ਕੋਈ ਹੋਰ ਵੀ ਸੀ? ਰਾਧਾ ਨੇ ਡਰਦੇ ਹੋਏ ਵੰਦਨਾ ਦਾ ਨਾਂ ਲਿਆ। ਵੰਦਨਾ ਦਾ ਨਾਂ ਸੁਣ ਕੇ ਪੇਸ਼ਵ ਇੱਕਦਮ ਸੁੰਨ ਹੋ ਗਿਆ ਅਤੇ ਰਾਧਾ ਨੂੰ ਕਹਿਣ ਲੱਗਿਆ, ਇਹ ਤੂੰ ਕੀ ਕਹਿ ਰਹੀ ਹੈਂ? ਵੰਦਨਾ ਤਾਂ ਲੰਦਨ ਵਿੱਚ ਸੀ। ਤੈਨੂੰ ਜ਼ਰੂਰ ਕੋਈ ਭੁਲੇਖਾ ਪਿਆ ਹੋਵੇਗਾ। ਨਹੀਂ ਪੇਸ਼ਵ, ਮੈਨੂੰ ਕੋਈ ਭੁਲੇਖਾ ਨਹੀਂ ਪਿਆ।
ਇਹ ਗੱਲ ਜ਼ਰੂਰ ਹੈ, ਮੈਂ ਉਸ ਵੇਲੇ ਤੁਹਾਨੂੰ ਅਤੇ ਤੁਹਾਡੀ ਪਤਨੀ ਨੂੰ ਨਹੀਂ ਜਾਣਦੀ ਸੀ। ਵੰਦਨਾ ਉਸ ਵੇਲੇ ਇੱਕ ਪਾਸੇ ਖੜ੍ਹ ਕੇ ਦੇਖ ਰਹੀ ਸੀ, ਜਿਸ ਵੇਲੇ ਤੁਹਾਡਾ ਐਕਸੀਡੈਂਟ ਹੋਇਆ ਸੀ। ਤੁਹਾਡੀ ਹਾਲਤ ਬਹੁਤ ਗੰਭੀਰ ਸੀ, ਜਾਨ ਵੀ ਜਾ ਸਕਦੀ ਸੀ। ਪੇਸ਼ਵ ਦੇ ਅੰਦਰ ਤੂਫਾਨ ਉੱਠਣ ਲੱਗਿਆ, ਪਰ ਉਹ ਉਸਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦਾ ਸੀ। ਉਹ ਰਾਧਾ ਨੂੰ ਕਹਿਣ ਲੱਗਿਆ ਕਿ ਮੈਨੂੰ ਸੋਚਣ ਲਈ ਥੋੜ੍ਹਾ ਟਾਈਮ ਚਾਹੀਦਾ ਹੈ। ਰਾਤ ਨੂੰ ਪੇਸ਼ਵ ਬਿਸਤਰੇ 'ਤੇ ਪਿਆ ਸੋਚ ਰਿਹਾ ਸੀ ਕਿ ਕੀ ਰਾਧਾ ਸੱਚ ਕਹਿ ਰਹੀ ਹੈ? ਕੀ ਵੰਦਨਾ ਸੱਚਮੁੱਚ ਅਜਿਹਾ ਕਰ ਸਕਦੀ ਹੈ? ਇਸ ਤਰ੍ਹਾਂ ਦੀਆਂ ਸੋਚਾਂ ਸੋਚਦੇ ਹੋਏ ਸਾਰੀ ਰਾਤ ਲੰਘ ਗਈ, ਪਰ ਪੇਸ਼ਵ ਨੂੰ ਨੀਂਦ ਨਾ ਆਈ। ਸਵੇਰ ਹੋਈ ਤਾਂ ਵੰਦਨਾ ਫੇਰ ਉੱਠਦੇ ਸਾਰ ਫੋਨ ਵਿੱਚ ਵਿਅਸਤ ਹੋ ਗਈ। ਉਸਨੇ ਰਾਧਾ ਨੂੰ ਨਾਸ਼ਤਾ ਬਣਾਉਣ ਲਈ ਕਿਹਾ। ਡਾਈਨਿੰਗ ਟੇਬਲ 'ਤੇ ਬੈਠ ਕੇ ਉਹ ਨਾਸ਼ਤਾ ਕਰਨ ਲੱਗੇ ਤਾਂ ਪੇਸ਼ਵ ਨੇ ਅਚਾਨਕ ਕਿਹਾ, "ਵੰਦਨਾ, ਅੱਜ ਮੈਂ ਡਾਕਟਰ ਕੋਲ ਚੈੱਕਅਪ ਕਰਾਉਣ ਲਈ ਜਾਣਾ ਹੈ।" ਵੰਦਨਾ ਕਹਿਣ ਲੱਗੀ, "ਠੀਕ ਹੈ, ਮੈਂ ਤੁਹਾਡੇ ਨਾਲ ਚਲੀ ਜਾਵਾਂਗੀ।" ਪੇਸ਼ਵ ਨੇ ਕਿਹਾ ਕਿ ਰਾਧਾ ਵੀ ਸਾਡੇ ਨਾਲ ਜਾਵੇਗੀ। ਵੰਦਨਾ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ। ਉਹ ਤਿੰਨੋਂ ਜਾਣੇ ਡਾਕਟਰ ਕੋਲ ਚਲੇ ਗਏ। ਜਿਸ ਡਾਕਟਰ ਨੇ ਪੇਸ਼ਵ ਦਾ ਇਲਾਜ ਕੀਤਾ ਸੀ, ਪੇਸ਼ਵ ਨੇ ਉਸ ਡਾਕਟਰ ਨੂੰ ਇਕੱਲੇ ਮਿਲਣਾ ਚਾਹੁੰਦਾ ਸੀ। ਪੇਸ਼ਵ ਨੇ ਡਾਕਟਰ ਨੂੰ ਪੁੱਛਿਆ ਕਿ ਡਾਕਟਰ, ਜਦੋਂ ਮੇਰਾ ਐਕਸੀਡੈਂਟ ਹੋਇਆ ਤਾਂ ਮੈਨੂੰ ਕੌਣ ਲੈ ਕੇ ਆਇਆ ਸੀ? ਡਾਕਟਰ ਨੇ ਦੱਸਿਆ ਕਿ ਇੱਕ ਰਾਧਾ ਨਾਮ ਦੀ ਲੜਕੀ ਸੀ, ਉਹ ਤੁਹਾਨੂੰ ਲੈ ਕੇ ਆਈ ਸੀ। ਉਸਦੇ ਕੋਲ ਜਿੰਨੇ ਵੀ ਪੈਸੇ ਸੀ, ਉਹ ਉਸਨੇ ਤੁਹਾਡੀਆਂ ਦਵਾਈਆਂ 'ਤੇ ਖਰਚ ਕਰ ਦਿੱਤੇ। ਡਾਕਟਰ ਰੂਮ ਵਿੱਚੋਂ ਬਾਹਰ ਆਉਣ ਤੋਂ ਬਾਅਦ ਪੇਸ਼ਵ ਦੀਆਂ ਅੱਖਾਂ ਵਿੱਚ ਚਮਕ ਸੀ। ਉੱਥੋਂ ਦਵਾਈਆਂ ਲੈਣ ਤੋਂ ਬਾਅਦ ਪੇਸ਼ਵ ਪੁਲਿਸ ਸਟੇਸ਼ਨ ਗਿਆ। ਉੱਥੇ ਜਾ ਕੇ ਇੰਸਪੈਕਟਰ ਨੂੰ ਕਹਿਣ ਲੱਗਿਆ ਕਿ ਮੈਨੂੰ ਉਸ ਗਲੀ ਦੇ CCTV footage ਚਾਹੀਦੇ ਨੇ, ਜਿੱਥੇ ਮੇਰਾ ਐਕਸੀਡੈਂਟ ਹੋਇਆ ਸੀ। ਜਦੋਂ ਉੱਥੇ CCTV footage ਦੇਖੀਆਂ ਤਾਂ ਪੇਸ਼ਵ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਦੇਖਿਆ ਕਿ ਜਦੋਂ ਉਹ ਤੁਰਿਆ ਆ ਰਿਹਾ ਸੀ ਤਾਂ ਇੱਕ ਕਾਰ ਤੇਜ਼ੀ ਨਾਲ ਆਈ ਅਤੇ ਉਸਦੇ ਵਿੱਚ ਵੱਜੀ। ਉਹ ਕਾਰ ਬਿਨਾਂ ਰੁਕੇ ਪੇਸ਼ਵ ਨੂੰ ਟੱਕਰ ਮਾਰ ਕੇ ਚਲੀ ਗਈ। ਪੇਸ਼ਵ ਉੱਥੇ ਬੇਸੁੱਧ ਹੋ ਕੇ ਡਿੱਗ ਪਿਆ। ਉਸਦੇ ਕਾਫ਼ੀ ਖੂਨ ਵਹਿ ਰਿਹਾ ਸੀ। ਆਸੇ-ਪਾਸੇ ਦੇ ਲੋਕ ਭੱਜ ਕੇ ਆਏ। ਉਸ ਭੀੜ ਵਿੱਚ ਇੱਕ ਲੜਕੀ ਹੌਲੀ-ਹੌਲੀ ਪਿੱਛੇ ਹਟ ਰਹੀ ਸੀ। ਪੇਸ਼ਵ ਨੇ ਧਿਆਨ ਨਾਲ ਦੇਖਿਆ ਕਿ ਉਹ ਵੰਦਨਾ ਸੀ। ਵੰਦਨਾ ਫੋਨ 'ਤੇ ਗੱਲ ਕਰਦੀ ਹੋਈ ਹੌਲੀ-ਹੌਲੀ ਪਿੱਛੇ ਹਟ ਗਈ।
ਉਸਨੇ ਪੇਸ਼ਵ ਨੂੰ ਚੁੱਕਣਾ ਜ਼ਰੂਰੀ ਨਾ ਸਮਝਿਆ। ਪੇਸ਼ਵ ਦਾ ਸ਼ੱਕ ਯਕੀਨ ਵਿੱਚ ਬਦਲ ਗਿਆ। ਪਰੰਤੂ ਪੇਸ਼ਵ ਬਿਨਾਂ ਕਿਸੇ ਸਬੂਤ ਦੇ ਵੰਦਨਾ ਨੂੰ ਕੁਝ ਕਹਿਣਾ ਨਹੀਂ ਚਾਹੁੰਦਾ ਸੀ। ਉਸਨੇ ਰਾਧਾ ਦੀ ਮਦਦ ਦੇ ਨਾਲ ਕਾਲ ਰਿਕਾਰਡ ਤੇ ਬੈਂਕ ਟਰਾਂਜ਼ੈਕਸ਼ਨ ਕਢਵਾਈ। ਐਕਸੀਡੈਂਟ ਮੌਕੇ ਵੰਦਨਾ ਉੱਥੇ ਹੀ ਸੀ। ਉਸਨੇ ਆਪਣੇ ਡਰਾਈਵਰ ਦੇ ਖਾਤੇ ਵਿੱਚ ਬਹੁਤ ਵੱਡੀ ਰਕਮ ਜਮ੍ਹਾਂ ਕਰਵਾਈ ਸੀ। ਪੇਸ਼ਵ ਦਾ ਦਿਮਾਗ ਇੱਕਦਮ ਸੁੰਨ ਹੋਣ ਲੱਗਿਆ। ਉਸਨੂੰ ਸਮਝਣ ਵਿੱਚ ਦੇਰ ਨਾ ਲੱਗੀ, ਵੰਦਨਾ ਪੇਸ਼ਵ ਨੂੰ ਮਾਰਨਾ ਚਾਹੁੰਦੀ ਸੀ। ਉਹ ਸੋਚਣ ਲੱਗਿਆ ਕਿ ਹੁਣ ਸੱਚ ਸਾਹਮਣੇ ਆ ਕੇ ਹੀ ਰਹੇਗਾ, ਫਿਰ ਚਾਹੇ ਇਸ ਦਾ ਅੰਜਾਮ ਕੁਝ ਵੀ ਹੋਵੇ। ਸ਼ਾਮ ਦਾ ਟਾਈਮ ਸੀ। ਸੂਰਜ ਦੀ ਹਲਕੀ ਜਿਹੀ ਰੌਸ਼ਨੀ ਸੀ। ਰਾਧਾ ਰਸੋਈ ਵਿੱਚ ਖਾਣੇ ਦੀ ਤਿਆਰੀ ਕਰ ਰਹੀ ਸੀ। ਵੰਦਨਾ ਆਪਣੇ ਲੈਪਟਾਪ 'ਤੇ ਆਪਣੀ ਬਿਜ਼ਨਸ ਮੀਟਿੰਗ ਵਿੱਚ ਲੱਗੀ ਹੋਈ ਸੀ। ਪੇਸ਼ਵ ਵ੍ਹੀਲਚੇਅਰ 'ਤੇ ਬੈਠ ਕੇ ਵੰਦਨਾ ਕੋਲ ਆਇਆ ਤੇ ਕਹਿਣ ਲੱਗਿਆ ਕਿ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਹੈ। ਵੰਦਨਾ ਨੇ ਬਿਨਾਂ ਪੇਸ਼ਵ ਵੱਲ ਦੇਖੇ ਕਿਹਾ ਕਿ ਕਿਸ ਬਾਰੇ ਗੱਲ ਕਰਨੀ ਹੈ? ਮੈਂ ਬਹੁਤ ਜ਼ਰੂਰੀ ਕੰਮ ਕਰ ਰਹੀ ਹਾਂ। ਪੇਸ਼ਵ ਕਹਿਣ ਲੱਗਿਆ ਕਿ ਮੈਂ ਆਪਣੇ ਐਕਸੀਡੈਂਟ ਬਾਰੇ ਗੱਲ ਕਰਨੀ ਹੈ। ਵੰਦਨਾ ਕਹਿਣ ਲੱਗੀ, ਉਸ ਵੇਲੇ ਤਾਂ ਮੈਂ ਲੰਦਨ ਵਿੱਚ ਸੀ। ਫਿਰ ਪੇਸ਼ਵ ਨੇ ਕਿਹਾ। ਉਹ ਕਾਗਜ਼ ਦਿਖਾਏ ਜੋ ਉਸਨੇ ਬੈਂਕ ਡਿਟੇਲ ਤੇ ਫੋਨ ਕਾਲ ਕਢਵਾਏ ਸੀ। ਪੇਸ਼ਵ ਨੇ ਬਹੁਤ ਦ੍ਰਿੜ ਇਰਾਦੇ ਨਾਲ ਕਿਹਾ ਕਿ ਇਹ ਤੇਰੀ ਕਾਲ ਡਿਟੇਲ ਹੈ। ਜਦੋਂ ਮੇਰਾ ਐਕਸੀਡੈਂਟ ਹੋਇਆ, ਉਦੋਂ ਤੂੰ ਲੰਦਨ ਨਹੀਂ ਸੀ। ਤੂੰ ਵੀ ਉੱਥੇ ਹੀ ਮੌਜੂਦ ਸੀ ਜਿੱਥੇ ਮੇਰਾ ਐਕਸੀਡੈਂਟ ਹੋਇਆ ਸੀ। ਤੂੰ ਮੈਨੂੰ ਚੁੱਕਣ ਦੀ ਬਜਾਏ ਆਪਣੇ ਫੋਨ 'ਤੇ ਗੱਲ ਕਰ ਰਹੀ ਸੀ। ਇੱਕ ਗੱਲ ਹੋਰ, ਤੇਰੇ ਖਾਤੇ ਵਿੱਚੋਂ ਬਹੁਤ ਵੱਡੀ ਰਕਮ ਤੇਰੇ ਡਰਾਈਵਰ ਦੇ ਖਾਤੇ ਵਿੱਚ ਗਈ ਹੈ। ਨਹੀਂ, ਇਹ ਸਭ ਝੂਠ ਹੈ। ਵੰਦਨਾ ਦਾ ਚਿਹਰਾ ਇੱਕਦਮ ਪੀਲਾ ਪੈ ਗਿਆ। ਪੇਸ਼ਵ ਕਹਿਣ ਲੱਗਿਆ ਕਿ ਤੂੰ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕਿਉਂ ਕੀਤੀ? ਵੰਦਨਾ, ਤੂੰ ਅਜਿਹਾ ਕਿਉਂ ਕੀਤਾ? ਪੇਸ਼ਵ, ਤੂੰ ਬਦਲ ਗਿਆ ਸੀ। ਮੈਂ ਤੈਨੂੰ ਬਹੁਤ ਵਾਰ ਕਿਹਾ ਸੀ ਕਿ ਇੱਥੋਂ ਦਾ ਸਭ ਕੁਝ ਵੇਚ ਕੇ ਆਪਾਂ ਲੰਦਨ ਚੱਲਦੇ ਹਾਂ, ਪਰ ਤੂੰ ਮੇਰੀ ਕਦੇ ਵੀ ਗੱਲ ਨਹੀਂ ਸੁਣੀ। ਅੱਛਾ, ਤਾਂ ਇਸਦਾ ਮਤਲਬ ਤੂੰ ਮੇਰੀ ਜਾਨ ਲੈ ਲਵੇਂਗੀ? ਤੂੰ ਸੋਚਿਆ ਹੋਵੇਗਾ ਕਿ ਮੇਰੇ ਮਰਨ ਤੋਂ ਬਾਅਦ ਸਭ ਕੁਝ ਤੇਰਾ ਹੀ ਹੈ। ਫਿਰ ਪੇਸ਼ਵ ਨੇ ਪੁਲਿਸ ਸਟੇਸ਼ਨ ਫੋਨ ਲਗਾਇਆ ਅਤੇ ਆਪਣੀ ਪਤਨੀ ਵੰਦਨਾ ਅਤੇ ਉਸਦੇ ਡਰਾਈਵਰ ਖਿਲਾਫ਼ ਪੇਸ਼ਵ ਦੀ ਜਾਨ ਲੈਣ ਦੇ ਜੁਰਮ ਵਿੱਚ ਰਿਪੋਰਟ ਦਰਜ ਕਰਵਾ ਦਿੱਤੀ। ਤਕਰੀਬਨ ਅੱਧੇ ਪੌਣੇ ਘੰਟੇ ਬਾਅਦ ਪੁਲਿਸ ਆ ਗਈ। ਪੁਲਿਸ ਨੇ ਬੰਦਨਾ ਨੂੰ ਗ੍ਰਿਫਤਾਰ ਕੀਤਾ ਅਤੇ ਲੈ ਗਈ। ਫਿਰ ਪੇਸ਼ਵ ਨੇ ਰਾਧਾ ਨੂੰ ਕਿਹਾ ਕਿ ਜੇਕਰ ਉਸ ਦਿਨ ਤੂੰ ਨਾ ਹੁੰਦੀ ਤਾਂ ਸ਼ਾਇਦ ਮੇਰੀ ਜਾਨ ਨਾ ਬਚਦੀ। ਪੁਲਿਸ ਨੇ ਬੰਦਨਾ ਦੇ ਡਰਾਈਵਰ ਨੂੰ ਵੀ ਗ੍ਰਿਫਤਾਰ ਕਰ ਲਿਆ। ਉਹਨਾਂ ਦੋਵਾਂ 'ਤੇ ਮੁਕੱਦਮਾ ਦਰਜ ਹੋ ਗਿਆ। ਕੋਰਟ ਕੇਸ ਚੱਲਿਆ ਅਤੇ ਬੰਦਨਾ ਤੇ ਉਸ ਦੇ ਡਰਾਈਵਰ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਹੁਣ ਪੇਸ਼ਵ ਦੀ ਸਿਹਤ ਵਿੱਚ ਵੀ ਸੁਧਾਰ ਸੀ। ਇਸ ਲਈ ਰਾਧਾ ਨੇ ਕਿਹਾ ਕਿ ਮੈਂ ਹੁਣ ਇੱਥੋਂ ਜਾਣਾ ਚਾਹੁੰਦੀ ਹਾਂ। ਪੇਸ਼ਵ ਕਹਿਣ ਲੱਗਿਆ ਕਿ ਨਹੀਂ ਰਾਧਾ, ਹੁਣ ਤੂੰ ਹਮੇਸ਼ਾ ਲਈ ਇੱਥੇ ਹੀ ਰਹਿ। ਅਸੀਂ ਸਾਡੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ। ਰਾਧਾ ਨੇ ਝਿਜਕਦੇ ਹੋਏ ਕਿਹਾ, ਕੀ ਮਤਲਬ? ਮਤਲਬ ਇਹ ਹੈ ਕਿ ਹੁਣ ਮੈਂ ਤੇਰੇ ਬਿਨਾਂ ਅਧੂਰਾ ਹਾਂ। ਤੂੰ ਬਿਨਾਂ ਕਿਸੇ ਰਿਸ਼ਤੇ ਦੇ ਮੇਰੀ ਦੇਖਭਾਲ ਕੀਤੀ, ਮੇਰੀ ਜਾਨ ਬਚਾਈ। ਤੇਰੇ ਵਰਗਾ ਸੱਚਾ ਸਾਥੀ ਹੋਰ ਕਿਤੋਂ ਨਹੀਂ ਮਿਲੇਗਾ। ਰਾਧਾ ਕਹਿਣ ਲੱਗੀ ਕਿ ਮੈਂ ਇੱਕ ਗਰੀਬ ਲੜਕੀ ਹਾਂ। ਮੇਰੇ ਕੋਲ ਨਾ ਤਾਂ ਘਰ ਹੈ ਤੇ ਨਾ ਹੀ ਧਨ ਦੌਲਤ। ਪੇਸ਼ਵ ਕਹਿਣ ਲੱਗਿਆ ਕਿ ਮੇਰੇ ਕੋਲ ਧਨ ਦੌਲਤ ਦੀ ਕੋਈ ਕਮੀ ਨਹੀਂ ਹੈ। ਕਮੀ ਹੈ ਤਾਂ ਸਿਰਫ ਆਪਣਿਆਂ ਦੀ। ਰਾਧਾ ਨੇ ਥੋੜ੍ਹਾ ਸੋਚਣ ਤੋਂ ਬਾਅਦ ਕਿਹਾ ਕਿ ਮੈਂ ਵੀ ਹੁਣ ਇਕੱਲੀ ਨਹੀਂ ਰਹਿਣਾ ਚਾਹੁੰਦੀ। ਫਿਰ ਪੇਸ਼ਵ ਤੇ ਰਾਧਾ ਨੇ ਕੋਰਟ ਵਿੱਚ ਜਾ ਕੇ ਵਿਆਹ ਕਰਵਾ ਲਿਆ। ਹੁਣ ਪੇਸ਼ਵ ਤੇ ਰਾਧਾ ਇੱਕ ਦੂਜੇ ਨਾਲ ਘੁਲ ਮਿਲ ਕੇ ਰਹਿਣ ਲੱਗੇ। ਹੁਣ ਘਰ ਵਿੱਚ ਹਮੇਸ਼ਾ ਮੁਸਕਰਾਹਟ ਗੂੰਜਦੀ ਰਹਿੰਦੀ ਸੀ। ਰਾਧਾ ਨੇ ਉਸ ਘਰ ਨੂੰ ਆਪਣੇ ਤਰੀਕੇ ਨਾਲ ਵਧੀਆ ਢੰਗ ਨਾਲ ਸਜਾ ਲਿਆ ਸੀ। ਪੇਸ਼ਵ ਰਾਧਾ ਨੂੰ ਕਹਿੰਦਾ ਕਿ ਤੇਰੀ ਵਜ੍ਹਾ ਨਾਲ ਮੈਂ ਜ਼ਿੰਦਗੀ ਜਿਊਣੀ ਸਿੱਖ ਲਈ ਹੈ। ਪੇਸ਼ਵ ਕਹਿਣ ਲੱਗਿਆ ਕਿ ਕੰਧਾਂ ਅਤੇ ਸਜਾਵਟੀ ਚੀਜ਼ਾਂ ਨਾਲ ਸਿਰਫ ਮਕਾਨ ਬਣਦਾ ਹੈ, ਘਰ ਤਾਂ ਉਸ ਵਿੱਚ ਰਹਿਣ ਵਾਲੇ ਲੋਕਾਂ ਨਾਲ ਬਣਦਾ ਹੈ। ਕਦੇ-ਕਦੇ ਪਤਾ ਨਹੀਂ ਲੱਗਦਾ ਕਿ ਕਦੋਂ ਕੋਈ ਅਜਨਬੀ ਤੁਹਾਡਾ ਆਪਣਾ ਬਣ ਜਾਂਦਾ ਹੈ ਅਤੇ ਜਿਨ੍ਹਾਂ ਨੂੰ ਅਸੀਂ ਆਪਣਾ ਸਮਝਦੇ ਹਾਂ, ਉਹ ਸਭ ਤੋਂ ਵੱਡਾ ਸਵਾਲ। ਜੇਕਰ ਹਿੰਮਤ ਅਤੇ ਭਰੋਸਾ ਹੋਵੇ ਤਾਂ ਹਰ ਦਰਦ ਨਵੀਂ ਸਵੇਰ ਵਿੱਚ ਬਦਲ ਜਾਂਦਾ ਹੈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਤੋਂ ਬਾਅਦ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।